ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਔਰ ਬੜੀ ਖੁਸ਼ੀ ਤੇ ਪ੍ਰੌਡ ਬਣਾ ਦੇਣਾ ਅੱਜ ਮੇਰੇ ਘਰੇ ਸਾਡਾ ਪਿਸਾਲੀ ਉਹਦਾ ਭਾਈ ਨਵਦੀਪ ਚਲਵੇੜਾ ਵਾਟਰ ਕੈਨਨ ਪਹੁੰਚਿਆ ਭਾਈ ਥੈਂਕ ਯੂ ਘਰੇ ਆਉਣ ਦੇ ਲਈ ਥੈਂਕ ਯੂ ਮਾਪਾ ਜੀ ਦੇਖੋ ਤੁਹਾਡੇ ਦਰਸ਼ਨ ਕਰਨ ਆਏ ਆ ਹੈਨਾ ਅੰਦਰ ਸੀਗੇ ਤੇ ਜਿਹੜੇ ਜਿਹੜਾ ਔਖੀ ਆ ਨੇ ਹੈਨਾ ਜਦੋਂ ਬਾਹਰ ਆ ਕੇ ਪਤਾ ਲੱਗਿਆ ਵੀ ਹੈਨਾ ਰੇਸਮ ਬਾਈ ਨੇ ਰਿਸਮਨ ਮੋਲ ਬਾਈ ਨੇ ਇੰਨਾ ਸਾਥ ਦਿੱਤਾ ਜਦੋਂ ਮੰਮੀ ਡੈਡੀ ਵੀ ਦੱਸਦੇ ਸੀਗੇ ਹੈਨਾ ਵੀ ਬਾਈ ਕਰੇ ਹੁੰਦਾ ਸੀਗਾ ਦੇ ਖੇਤਾਂ ਦੇ ਅੰਦਰ ਇੰਨਾ ਸਾਫ ਦੇਣਾ ਹੈ ਨਾ ਤੇ ਸਰਕਾਰਾਂ ਤੋਂ ਨਾ ਡਰ ਕੇ ਹੈ ਨਾ ਵੀ ਪੂਰਾ ਖੁੱਲ ਕੇ ਖੇਤੀ ਵਿੱਚ ਜਾਇਆ ਅੰਦোলন ਹੋ ਗਿਆ ਚਾਹੀਦਾ ਪਿਛਲਾ ਅੰਦোলন ਸੀਗਾ ਤੇ ਦੇਰਾਂ ਤੋਂ ਬਾਬਾ ਜੀ ਕਿਸਾਨੀ ਕੌਮ ਤੁਹਾਡਾ ਨਹੀਂ ਦੇ ਸਕਦੀ ਹੈ ਨਾ ਵੀ ਜਿੰਨੀ ਤੁਸੀਂ ਸਾਨੂੰ ਬਾੜ ਗਦਾਨ ਸਪੋਰਟ ਕੀਤੀ ਆ ਜਿੰਨੀ ਸੰਗਤ ਨੇ ਕੀਤੀ ਆ ਤੁਸੀਂ ਨਾਲ ਮਿਲ ਕੇ ਕੀਤੀ ਆ ਤੁਹਾਡਾ ਦਿਨੋਂ ਧੰਨਵਾਦ ਕਰਨਾ ਚਾਹੁੰਦੇ ਆ ਤੇ ਉਮੀਦ ਕਰਦੇ ਆ ਡਾਕਟਰ ਜੀ ਐਨੇ ਬਲ ਚੜ ਕੇ ਤੁਸੀਂ ਹਮੇਸ਼ਾ ਆਪਣੀ ਕਿਸਾਨੀ ਲਈ ਆਪਣੀ ਖੇਤੀ ਲਈ ਬਾਬੇ ਨਾਲ ਦੀ ਖੇਤੀ ਲਈ ਅੱਗੇ ਆਉਂਦੇ ਰਹੋਗੇ ਦੀ ਸੇਵਾ ਕਰਦੇ ਕਿ ਬਾਈ ਬੜੀ ਵਿਰੋਧ ਸਾਰਿਆਂ ਦੇ ਕੈਮਰਾ ਮਾਰਦੇ ਹੋ ਬਾਈ ਨੇ ਵੀ ਨਾਲ ਜੇਲ ਕੱਟ ਕੇ ਆਏ ਆ ਔਰ ਸਾਰੇ ਕਿਸਾਨ ਵੀਰਾਂ ਦਾ ਜਿਨ੍ਹਾਂ ਨੇ ਜੋਰ ਲਾਇਆ ਬਾਈ ਨੂੰ ਬਾਹਰ ਕੱਢਣ ਦੇ ਲਈ ਔਰ ਪਹੇਵਟ ਕਰਦੇ ਹਾਂ ਉਸ ਦਿਨ ਦੀ ਜਦੋਂ ਸਦੇਸ਼ ਦੇ ਸਾਰੇ ਕਿਸਾਨਾਂ ਲਈ ਐਮਐਸਪੀ ਦਾ ਕਾਨੂੰਨ ਬਣੇਗਾ ਸੁਆਮੀ ਨਾਤ ਦੀ ਰਿਪੋਰਟ ਦੇ ਹਿਸਾਬ ਨਾਲ ਸਾਰਿਆਂ ਨੂੰ ਫਸਲਾਂ ਦੇ ਰੇਟ ਮਿਲਣਗੇ ਅੱਗੇ ਤੋਂ ਵੀ ਬਾਈ ਤੁਸੀਂ ਲੜਦੇ ਰਹੋ ਔਰ ਚਿੱਠੇ ਵੀ ਸਾਡੀ ਲੋੜ ਪੈਗੀ ਕਿਸਾਨੀ ਕੌਮ ਦੇ ਲਈ